ਹਾਂਜੀ, ਕੀ ਨਾਂ ਹੈਗਾ ਜੀ ਤੁਹਾਡਾ?
ਮੇਰਾ ਨਾਂ ਸੁਰਿੰਦਰ ਕੌਰ।
ਕਿਹੜਾ ਪਿੰਡ ਜੀ?
ਮੇਰਾ ਪਿੰਡ ਰਸੂਲਪੁਰਾ।
ਅੱਛਾ, ਕੀ ਗੱਲ ਹੋਈ ਹੈ ਬੱਚੇ ਨੂੰ?
ਇਹ ਬੱਚੇ ਨੂੰ ਕੁੱਤੇ ਨੇ ਵੱਢ ਦਿੱਤਾ ਸੀ। ਮੈਂ ਘਰੋਂ ਹੀ ਗਿਆ ਸੀ ਤੇ ਘਰ ਜਾਂਦੇ ਜਾ ਕੇ ਮੈਨੂੰ ਬਾਅਦ ਚ ਸੁਨਾਹ ਮਿਲਿਆ, ਘਰੋਂ ਕੁੱਤੇ ਵੱਢ ਦਿੱਤਾ ਇਹਨੂੰ ਕੁੱਤਿਆਂ ਦੇ ਨਾਲ।
ਤੇ ਕੀ ਲੱਗਦਾ ਬੱਚਾ ਤੁਹਾਡਾ?
ਇਹ ਮੇਰਾ ਪੋਤਾ ਵਾ।
ਪੋਤਰਾ ਜੀ?
ਹਾਂਜੀ।
ਤੇ ਇਹਦੇ ਮੰਮੀ ਡੈਡੀ?
ਇਹਦੇ ਡੈਡੀ ਦੀ ਡੈਥ ਹੋ ਗਈ ਆ ਤੇ ਮੰਮਾ ਇਹਨੂੰ ਛੱਡ ਕੇ ਚਲ ਗਈ ਆ। ਚਾਚਾ ਵੀ ਪੂਰਾ ਹੋ ਗਿਆ ਵਾ। ਇਹ ਟਾਈਮ ਤੇ ਇਹਨਾਂ ਦਾ ਕੋਈ ਵੀ ਨਹੀਂ ਹੋ ਮੈਂ ਹੀ।
ਕੀ ਤੁਸੀਂ ਅਪੀਲ ਕਰਨੀ ਚਾਹੁੰਦੇ ਜੇ ਤੁਸੀਂ ਜਿਹੜੇ
ਫਿਰ ਮੈਂ ਉਹ ਕਰਨਾ ਚਾਹੁੰਦੀ ਵੀ ਮੇਰੇ ਕੋਲ ਇਹੋ ਕੁਛ ਹੈਗਾ ਵਾ, ਮੇਰਾ ਬਚ ਜੇ ਦੁਨੀਆ ਦੇ।
ਹੁਣ ਤੱਕ ਤੁਹਾਨੂੰ ਜਿੰਨੀ ਵੀ ਹੈਲਪ ਮਿਲੀ ਆ, ਮਦਦ ਦੇ ਤੌਰ ਤੇ ਜਿਹੜਾ ਇਲਾਜ ਹੋ ਰਿਹਾ ਬੱਚੇ ਦਾ, ਜਾਂ ਜਿਹੜੀ ਸਮਾਜ ਸੇਵੀ ਸੰਸਥਾਵਾਂ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਜੀ ਤੁਸੀਂ?
ਉਹਨਾਂ ਨੂੰ ਇਹੋ ਕਹਿਣਾ ਚਾਹੁੰਦੇ, ਮੇਰੇ ਬੱਚੇ ਦੀ ਚਲੋ ਕਿਤੇ ਥੋੜੀ ਬਹੁਤੀ ਸਿੱਖਿਆ ਹੋ ਜੇ, ਮੇਰੇ ਬੱਚੇ ਦੀ ਥੋੜੀ ਬਹੁਤੀ ਸੇਵਾ ਦਿੱਤੀ ਜਾਵੇ, ਮੇਰਾ ਬੱਚਾ ਤੰਦਰੁਸਤੀ ਆਪਣੇ ਘਰ ਵਿੱਚ ਚਲੀ ਜਾਵੇ। ਮੈਂ ਇਹਨਾਂ ਦੇ ਸਿਰ ਤੇ ਹੀ ਆ, ਪੁੱਤ ਮੇਰੇ ਦੋਵੇਂ ਪੂਰੇ ਹੋ ਗਏ ਆ। ਇਹ ਇਕੱਲਾ ਇਕੱਲਾ ਮੇਰਾ ਪੁੱਤ ਆ, ਇਹਦੇ ਸਿਰ ਤੇ ਆ ਮੈਂ ਬਸ ਹੁਣ।
ਹਾਂਜੀ ਭਾਜੀ, ਕੀ ਨਾਮ ਹੈ ਜੀ ਤੁਹਾਡਾ?
ਰਜਵੰਤ ਸਿੰਘ।
ਕਿਹੜਾ ਪਿੰਡ ਹੈ?
ਰਸੂਲਪੁਰ।
ਤੇ ਕੀ ਗੱਲ ਹੋਈ ਹੈ ਬੱਚੇ ਨੂੰ?
ਇਹ ਬੱਚਾ ਖੇਡਦਾ ਖੇਡਦਾ ਬਾਹਰ ਚਲੇ ਗਿਆ ਵਾ ਪੈਲੀਆਂ ਵੱਲ ਤੇ ਅਵਾਰਾ ਕੁੱਤਿਆਂ ਦੇ ਝੁੰਡ ਨੂੰ ਪੈ ਗਿਆ ਵਾ। ਉਹਨਾਂ ਨੂੰ ਫੜ ਕੇ ਖਿੱਚ ਕੇ ਤੇ ਝੋਨੇ 'ਚ ਲੈ ਗਏ ਆ। ਇੱਕ ਰਾਹੀ ਜਾਣ ਡਿਆ ਸੀ ਦੂਸਰੇ ਪਿੰਡ ਦਾ, ਉਹਨੇ ਵੇਖਿਆ ਅਚਾਨਕ, ਉਹਨੇ ਆਪਣੀ ਸਕੂਟਰੀ ਰੋਕੀ ਤੇ ਫਿਰ ਉਹਨੇ ਢੀਮਾਂ ਰੋੜੇ ਮਾਰ ਮਾਰ ਕੇ ਇਹਨੂੰ ਝੋਨੇ 'ਚੋਂ ਛਡਾਇਆ। ਫਿਰ ਇਹਨੂੰ ਲਿਆਂਦਾ ਘਰ, ਫਿਰ ਇਹਨਾਂ ਦੇ ਘਰ ਦੱਸਿਆ, ਫਿਰ ਇਹ ਲੈ ਕੇ ਆਏ ਹਸਪੀਟਲ। ਦੋ ਹਸਪੀਟਲ ਵਾਲਿਆਂ ਨੇ ਜਵਾਬ ਦੇ ਦਿੱਤਾ ਵਾ, ਫਿਰ ਇਹ ਹਸਪੀਟਲ ਲਿਆਂਦੇ ਆ। ਚਲੋ ਡਾਕਟਰ ਸਾਹਿਬ ਦੀ ਬਹੁਤ ਬਹੁਤ ਮਿਹਰਬਾਨੀ ਆ, ਜਿੰਨਾ ਕਿ ਇਹਨਾਂ ਦਾ ਸ਼ੁਕਰਾਨਾ ਕਰਕੇ ਇਹਨਾਂ ਨੂੰ ਬੱਚੇ ਨੂੰ ਦਾਖਲ ਕਰ ਲਿਆ ਵਾ।
ਤੇ ਕਿਸ ਤਰ੍ਹਾਂ ਦੇ ਹੁਣ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਕਿ ਬੱਚੇ ਨੂੰ ਲਿਆਂਦਾ, ਕਿਸ ਤਰ੍ਹਾਂ ਦੇ ਹਾਲਾਤ ਸੀ ਉਦੋਂ ਜਦੋਂ?
ਹਾਲਾਤ ਇਹਦੇ ਵਿੱਚ ਜੀ ਬਹੁਤ ਜ਼ਿਆਦਾ ਮਾੜੇ ਸੀ, ਇਹ ਤੇ ਪ੍ਰਮਾਤਮਾ ਹੀ ਜਾਣਦਾ ਵਾ।
ਤੇ ਹੁਣ ਕੀ ਇਲਾਜ ਚੱਲ ਰਿਹਾ ਤੇ ਕੀ ਇਲਾਜ ਹੋ ਚੁੱਕਾ ਵਾ ਹੁਣ ਤੱਕ?
ਇਲਾਜ ਅਜੇ ਚੱਲ ਰਿਹਾ ਵਾ, ਪਤਾ ਨਹੀਂ ਉਹ 10 ਦਿਨ ਲੱਗ ਜਾਣ ਕਿ 15 ਦਿਨ ਲੱਗ ਜਾਣ। ਅਜੇ ਆਪਣੇ ਆਪ ਧੌਣ ਨਹੀਂ ਖਿਲਾਰਦਾ। ਪਿੱਠ ਤੋਂ ਮਾਸ ਕੱਢ ਕੱਢ ਕੇ ਇਹਦੇ ਧੌਣ ਤੇ ਪਾਇਆ ਵਾ।
ਤੇ ਹੁਣ ਤੱਕ ਜਿਸ ਤਰ੍ਹਾਂ ਦੱਸ ਰਿਹਾ ਕਿ ਪਰਿਵਾਰ ਦੀ ਮਾਲੀ ਹਾਲਤ ਵੀ ਠੀਕ ਨਹੀਂ ਹੈਗੀ।
ਬਹੁਤ ਮਾੜੀ ਆ।
ਕਿਸ ਤਰ੍ਹਾਂ ਇਲਾਜ ਚੱਲ ਰਿਹਾ ਵਾ ਫਿਰ?
ਤੇ ਸੰਗਤ ਦੇ ਸੰਯੋਗ ਨਾਲ।
ਹੁਣ ਗਾਂਹ ਜਿਹੜਾ ਇਲਾਜ ਹੈ, ਉਹਦੇ ਲਈ ਕੀ ਅਪੀਲ ਕਰਨਾ
ਅਸੀਂ ਸਾਰੇ ਕਹਿੰਦਾ ਹੀ ਵੀਰਾਂ ਨੂੰ, ਭੈਣਾਂ ਨੂੰ, ਬਾਹਰ ਵੀ ਲੋਕਾਂ ਨੂੰ, ਦਾਨੀ ਸੱਜਣਾਂ ਨੂੰ ਬੇਨਤੀ ਕਰਦੇ ਵੀ ਜਿੰਨੀ ਵੀ ਇਹ ਬੱਚੇ ਦੀ ਹੈਲਪ ਹੋ ਸਕੇ, ਉਨੀ ਤੁਸੀਂ ਕਰੋ। ਕਿ ਮਾਂ ਪਿਓ ਜਿਹੜਾ ਉਹ ਸਿਰ ਤੇ ਨਹੀਂ ਹੈ, ਦਾਦੀ ਦਾਦਾ ਬਜ਼ੁਰਗ ਹੈ, ਤੇ ਕਿਰਪਾ ਕਰਕੇ ਤੇ ਇਹਦੀ ਵੀ ਜਿੰਨੀ ਵੀ ਬਾਹਰੋਂ ਆ ਕੇ ਇਹਦੀ ਹੈਲਪ ਹੋ ਜੇ, ਉਨਾ ਹੀ ਠੀਕ ਹੈ। ਬਹੁਤ ਖਰਚੇ ਆਉਂਦੇ ਆ।
ਅੱਛਾ ਭਾਜੀ, ਜੇ ਕੋਈ ਦਾਨੀ ਸੱਜਣ ਜਾਂ ਕੋਈ NRI ਵੀਰ ਪਰਿਵਾਰ ਦੀ ਮਦਦ ਕਰਨਾ ਚਾਹੁੰਦਾ ਵਾ, ਕਿਸ ਨੰਬਰ ਤੇ ਜਿਹੜਾ ਵਾ ਉਹ ਰਾਬਤਾ ਕਾਇਮ ਕਰ ਸਕਦਾ ਵਾ?
ਉਹ ਕਰ ਸਕਦੇ ਜੀ 84274 56225 ਦੇ।
ਨੰਬਰ ਇੱਕ ਵਾਰੀ ਦੁਬਾਰਾ ਬੋਲ ਦਿਓ।
84274 56225 ਤੇ।
ਇਹ ਕਿਹਦਾ ਨੰਬਰ ਹੈਗਾ ਜੀ?
ਇਹ ਜੀ ਇਹ ਬੱਚੇ ਦੀ ਦਾਦੀ ਦਾ ਹੈ।
ਬੱਚੇ ਦੀ ਦਾਦੀ ਦਾ। ਪੂਰਾ ਐਡਰੈਸ ਵੀ ਦੱਸ ਦਿਓ ਜੇ ਕੋਈ ਦਾਨੀ ਵੀਰ ਆਉਣਾ ਚਾਹੁੰਦਾ, ਪਿੰਡ ਕਿਹੜਾ ਵਾ, ਜ਼ਿਲ੍ਹਾ ਕਿਹੜਾ ਵਾ ਤੇ
ਪਿੰਡ ਰਸੂਲਪੁਰ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ, ਡਾਕਖਾਨਾ ਪੰਜ ਗਰਾਈਆਂ।
ਹਾਂਜੀ ਭਾਜੀ, ਕੀ ਨਾਂ ਜੀ ਤੁਹਾਡਾ?
ਹਰਵੇਲ ਸਿੰਘ। ਇਹਨਾਂ ਨੂੰ ਵੀ ਕੁੱਤੇ ਨੇ ਵੱਢਿਆ ਏ, ਸਾਰਾ ਹੀ ਖਾ ਲਿਆ ਹਿਸਾਬ ਨਾਲ ਸਿਰ ਸੁਰ। ਨਹੀਂ ਨਹੀਂ, ਬਾਹਰ ਪੱਠੇ ਵੱਢਣ ਗਏ, ਚਾਚੇ ਉਹਨਾਂ ਦੇ ਮਗਰ ਗਿਆ ਉਹਨਾਂ ਦੇ।
ਕਿੰਨੀ ਕੁ ਉਮਰ ਹੈਗੀ ਬੱਚੇ ਦੀ?
6 ਸਾਲ, 6 ਸਾਲ ਦੀ ਸਾਰੀ ਅਜੇ।
ਨਾਂ ਕੀ ਜੇ ਦਾ?
ਇਹਦਾ ਨਾਂ ਸੇਵਕ।
ਕੀ ਲੱਗਦਾ ਤੁਹਾਡਾ ਇਹ?
ਇਹ ਮੇਰਾ ਪੋਤਾ ਏ।
ਪੋਤਰਾ ਤੁਹਾਡਾ। ਤੇ ਇਹਦੇ ਫਾਦਰ ਸਾਹਿਬ?
ਉਹ ਪੂਰੇ ਹੋ ਗਏ ਜੇ।
ਅੱਛਾ, ਕੀ ਗੱਲ ਹੋ ਗਈ ਉਹਨਾਂ ਨੂੰ?
ਉਹ ਮਸ਼ੀਨ ਤੋਂ ਤੋੜੇ ਪਏ ਜੇ। ਆਂਦੇ ਜੇ ਇਲਾਜ ਹੋਣਾ ਚਾਹੀਦਾ ਜੀ ਸਾਨੂੰ ਤੇ।
ਕੀ ਜਿਹੜੇ ਦਾਨੀ ਸੱਜਣ ਆ, ਆਪਣੇ ਮਦਦ ਕਰਨ ਵਾਲੇ ਆ, ਜਿਹੜੇ NRI ਵੀਰ ਮਦਦ ਕਰਦੇ ਆ ਬੱਚਿਆਂ ਦੀ ਜਾਂ ਗਰੀਬ ਪਰਿਵਾਰਾਂ ਦੀ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ ਤੁਸੀਂ?
ਅਸੀਂ ਤਾਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਜੋ ਅਸੀਂ ਤਾਂ ਸਾਨੂੰ ਹੈ ਨਹੀਂ ਜੀ ਹਿਸਾਬ ਨਾਲ, ਗਰੀਬ ਬੰਦੇ ਆ, ਸਾਡੇ ਕੋਲ ਤਾਂ ਨਹੀਂ ਹੋਣਾ ਇਲਾਜ।
ਕਿੰਨਾ ਕੁ ਖਰਚਾ ਹੁਣ ਤੱਕ ਆ ਚੁੱਕਿਆ ਹੈ?
ਹੁਣ ਤੱਕ 30,000 ਰੁਪਇਆ ਚੱਲਿਆ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਜੀ ਜਿਹੜੇ ਮਦਦ ਕਰਦੇ ਆ ਵੀਰ ਦਾਨੀ ਸੱਜਣ, ਕੀ ਉਹਨਾਂ ਨੂੰ ਅਪੀਲ ਕਰਦੇ?
ਅਸੀਂ ਤੇ ਜੀ ਆਨੇ ਉਹਨਾਂ ਨੂੰ ਵੀ ਸਾਡੀ ਮਦਦ ਕਰੋ ਜਿੰਨੀ ਵੀ ਹੋ ਸਕਦੀ ਆ। ਬਹੁਤ ਜ਼ਿਆਦਾ ਅਸੀਂ ਗਰੀਬ ਬੰਦੇ ਜੀ, ਸਾਡੇ ਪੱਲੇ ਕੁਛ ਨਹੀਂ ਗਾ। ਬੱਚਾ ਸਾਡਾ ਬਾਜੂ ਤਾਂ ਵਧੀਆ ਗੱਲ ਆ, ਇਹੋ ਕੋ ਸਾਡੇ ਕੋਲ ਹੈਗਾ ਜੀ।
ਇਹ ਇਕੱਲਾ ਇਕੱਲਾ ਵਾ ਪੁੱਤਰ ਤੁਹਾਡਾ?
ਕੱਲਾ ਕੱਲਾ ਜੀ।
ਹੁਣ ਤੱਕ ਤੁਹਾਨੂੰ ਕਿੱਥੋਂ ਕਿੱਥੋਂ ਮਦਦ ਜਿਹੜੀ ਮਿਲ ਚੁੱਕੀ ਹੈ?
ਸਾਡੇ ਪਿੰਡੋਂ ਹੀ ਮਿਲਦੀ ਜੀ।
ਪਿੰਡੋਂ ਮਿਲਣ ਦੀ?
ਰਸੂਲਪੁਰ ਤੋਂ।
ਅੱਛਾ।
ਜਿਹੜੇ ਹੁਣ ਪਾਰਟੀ ਦੇ ਉੱਤੇ ਹੁਣ ਆਏ ਆ, ਜਿਹਦੇ ਨਾਲ ਦਾਖਲ ਕਰਾਇਆ ਉਹਨਾਂ ਨੂੰ।
ਉਹਨਾਂ ਵੱਲੋਂ ਮਦਦ ਹੋਈ ਹੈ ਕੁਛ?
ਆਹ ਦੇ ਕੇ ਰੁਪਇਆ 10-12 ਹਜ਼ਾਰ ਉਹ ਦਿਨ।
ਤੇ ਹੁਣ ਕਿੰਨਾ ਕੁ ਡਾਕਟਰਾਂ ਨੇ ਕਿਹਾ ਹੋਰ ਖਰਚਾ ਆਊਗਾ?
ਖਰਚਾ ਜੇ ਪਤਾ ਨਹੀਂ ਹਫਤਾ ਲੱਗ ਜਾਏਗਾ, 2 ਹਫ਼ਤੇ ਲੱਗ ਜਾਣੇ ਆ। ਜਿੰਨਾ ਚਿਰ ਆਪਣੇ ਆਪ ਸਰੀਰ ਨਿਆਣੇ ਦਾ ਖਲੋਂਦਾ ਨਹੀਂ, ਓਨਾ ਚਿਰ ਖਾਣ ਦਾ ਫਾਇਦਾ ਕੋਈ ਨਹੀਂ ਜੀ।